ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। Laurentian Bank of Canada ਨੇ ਆਪਣੇ ਪੈਨਸ਼ਨ ਪ੍ਰਬੰਧ ਦੇ ਨਾਲ ਜੁੜਿਆ ਇੱਕ ਵੱਡਾ ਕਦਮ ਚੁੱਕਿਆ ਹੈ। ਬੈਂਕ ਨੇ ਐਲਾਨ ਕੀਤਾ ਕਿ ਉਹ ਲਗਭਗ 400 ਸੇਵਾ ਮੁਕਤ ਕਰਮਚਾਰੀਆਂ, ਲਾਭਪਾਤਰੀਆਂ ਅਤੇ ਮੁਲਤਵੀ ਪੈਨਸ਼ਨ ਮੈਂਬਰਾਂ ਦੇ ਪੈਨਸ਼ਨ ਲਾਭਾਂ ਦੀ ਜ਼ਿੰਮੇਵਾਰੀ ਪੂਰੀ ਕਰਨ ਦੇ ਲਈ ਇੱਕ ਸਮੂਹ ਐਨੂਇਟੀ ਕੰਟਰੈਕਟ ਖਰੀਦ ਰਿਹਾ ਹੈ। ਬੈਂਕ ਦੇ ਮੁਤਾਬਕ ਇਹ ਸੌਦਾ ਇੱਕ ਕੈਨੇਡੀਅਨ ਬੀਮਾ ਕੰਪਨੀ ਦੇ ਨਾਲ ਕੀਤਾ ਗਿਆ ਹੈ, ਜਿਸ ਦੇ ਤਹਿਤ ਲਾਰੈਂਟੀਅਨ ਦੀਆਂ ਤਿੰਨ ਰਜਿਸਟਰਡ ਪਰਿਭਾਸ਼ਿਤ ਲਾਭ ਪੈਨਸ਼ਨ ਯੋਜਨਾਵਾਂ ਦੇ ਨਾਲ ਜੁੜੀਆਂ ਲਗਭਗ 60 ਮਿਲੀਅਨ ਡਾਲਰ ਦੀਆਂ ਜ਼ਿੰਮੇਵਾਰੀਆਂ ਅਤੇ ਉਹਨਾਂ ਨਾਲ ਸੰਬੰਧਿਤ ਸੰਪਤੀਆਂ ਬੀਮਾਕਰਤਾ ਨੂੰ ਟ੍ਰਾਂਸਫਰ ਕੀਤੀਆਂ ਜਾਣਗੀਆਂ। ਲਾਰੈਂਟੀਅਨ ਬੈਂਕ ਦਾ ਕਹਿਣਾ ਹੈ ਕਿ ਇਹ ਫੈਸਲਾ ਮੌਜੂਦਾ ਅਤੇ ਭਵਿੱਖੀ ਪੈਨਸ਼ਨਰਾਂ ਦੇ ਲਈ ਇੱਕ ਲਾਭਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਲਿਆ ਗਿਆ ਹੈ। ਇਸ ਸੌਦੇ ਤੋਂ ਬਾਅਦ ਸੰਬੰਧਿਤ ਪੈਨਸ਼ਨ ਭੁਗਤਾਨਾਂ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਬੀਮਾਕਰਤਾ ਦੀ ਹੋਵੇਗੀ, ਜਿਸ ਦੇ ਨਾਲ ਲਾਭਪਾਤਰੀਆਂ ਦੇ ਲਈ ਲਗਾਤਾਰ ਅਤੇ ਯਕੀਨੀ ਭੁਗਤਾਨ ਮਿਲਦਾ ਰਹੇਗਾ। ਹਾਲਾਂਕਿ ਬੈਂਕ ਨੇ ਸਾਫ਼ ਕੀਤਾ ਹੈ ਕਿ ਸਰਗਰਮ ਕਰਮਚਾਰੀ ਅਤੇ ਯੋਜਨਾ ਦੇ ਮੌਜੂਦਾ ਭਾਗੀਦਾਰਾਂ ਦੇ ਨਾਲ ਜੁੜੀਆਂ ਪੈਨਸ਼ਨ ਜ਼ਿੰਮੇਵਾਰੀਆਂ ਬੈਂਕ ਦੇ ਕੋਲ ਹੀ ਰਹਿਣਗੀਆਂ। ਉਹਨਾਂ ਦੇ ਪੈਨਸ਼ਨ ਲਾਭਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਬਦੀਲੀ ਨਹੀਂ ਕੀਤੀ ਜਾ ਰਹੀ ਅਤੇ ਇਹ ਪਹਿਲਾਂ ਵਾਂਗ ਹੀ ਜਾਰੀ ਰਹਿਣੀਆਂ ਨੇ। ਸਮਝੌਤੇ ਦੇ ਤਹਿਤ ਸੰਬੰਧਿਤ ਬੀਮਾਕਰਤਾ ਅਪ੍ਰੈਲ ਮਹੀਨੇ ਤੋਂ ਪੈਨਸ਼ਨ ਲਾਭਾਂ ਦੇ ਪ੍ਰਬੰਧਨ ਦੀ ਜ਼ਿੰਮੇਵਾਰੀ ਸੰਭਾਲ ਲਵੇਗਾ। ਬੈਂਕ ਦਾ ਕਹਿਣਾ ਹੈ ਕਿ ਇਸ ਕਦਮ ਦੇ ਨਾਲ ਉਸਦੇ ਗੈਰ ਸੰਚਾਲਨ ਵਿੱਤੀ ਜੋਖਮ ਘਟਣਗੇ ਅਤੇ ਪੈਨਸ਼ਨ ਪ੍ਰਬੰਧਨ ਦੇ ਨਾਲ ਜੁੜੀਆਂ ਪ੍ਰਸ਼ਾਸਨਿਕ ਲਾਗਤਾਂ ਦੇ ਵਿੱਚ ਵੀ ਕਮੀ ਆਵੇਗੀ। ਵਿੱਤੀ ਵਿਸ਼ਲੇਸ਼ਕਾਂ ਦੇ ਮੁਤਾਬਕ ਇਸੇ ਤਰ੍ਹਾਂ ਦੇ ਸਮੂਹ ਐਨੂਇਟੀ ਸੌਦੇ ਬੈਂਕਾਂ ਅਤੇ ਵੱਡੀਆਂ ਕੰਪਨੀਆਂ ਦੇ ਲਈ ਲੰਬੇ ਸਮੇਂ ਦੇ ਪੈਨਸ਼ਨ ਜੋਖਮ ਨੂੰ ਸੰਭਾਲਣ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਮੰਨੇ ਜਾਂਦੇ ਨੇ, ਖਾਸ ਕਰਕੇ ਉਸ ਸਮੇਂ ਜਦੋਂ ਵਿਆਜ ਦਰਾਂ ਅਤੇ ਮਾਰਕੀਟ ਹਾਲਾਤ ਅਨਿਸ਼ਚਿਤ ਰਹਿੰਦੇ ਨੇ। ਇਹ ਐਲਾਨ ਉਸ ਸਮੇਂ ਆਇਆ ਜਦੋਂ ਲਾਰੈਂਟੀਅਨ ਬੈਂਕ ਆਪਣੀ ਕਾਰੋਬਾਰੀ ਬਣਤਰ ਦੇ ਵਿੱਚ ਵੱਡੇ ਬਦਲਾਅ ਕਰ ਰਿਹਾ ਹੈ। ਪਿਛਲੇ ਸਾਲ ਦੇ ਅਖੀਰ ਦੇ ਵਿੱਚ ਬੈਂਕ ਨੇ ਆਪਣੇ ਆਪ ਨੂੰ ਵੰਡਣ ਦੀ ਯੋਜਨਾ ਦਾ ਐਲਾਨ ਕੀਤਾ ਸੀ। ਇਸ ਯੋਜਨਾ ਦੇ ਤਹਿਤ ਲਾਰੈਂਟੀਅਨ ਆਪਣੇ ਵਪਾਰਕ ਕਾਰਜਾਂ ਨੂੰ ਫੇਅਰਸਟੋਨ ਬੈਂਕ ਆਫ Canada ਨੂੰ ਵੇਚ ਰਿਹਾ ਹੈ, ਜਦਕਿ ਆਪਣੀ ਪਰਚੂਨ ਅਤੇ ਛੋਟੀ ਵਪਾਰਕ ਇਕਾਈ ਨੂੰ ਨੈਸ਼ਨਲ ਬੈਂਕ ਆਫ Canada ਨੂੰ ਸੌਂਪਿਆ ਜਾ ਰਿਹਾ ਹੈ। ਕੁੱਲ ਮਿਲਾ ਕੇ ਇਹ ਪੈਨਸ਼ਨ ਸੌਦਾ ਤੇ ਵਪਾਰਕ ਪੁਨਰਗਠਨ ਲਾਰੈਂਟੀਅਨ ਬੈਂਕ ਦੀ ਲੰਬੇ ਸਮੇਂ ਦੀ ਰਣਨੀਤੀ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਦਾ ਮਕਸਦ ਵਿੱਤੀ ਸਥਿਰਤਾ ਵਧਾਉਣਾ ਅਤੇ ਜੋਖਮ ਘਟਾਉਣਾ ਹੈ। ਲਾਰੈਂਟੀਅਨ ਬੈਂਕ ਆਫ Canada ਨੇ ਆਪਣੇ ਪੈਨਸ਼ਨ ਪ੍ਰਬੰਧ ਦੇ ਨਾਲ ਜੁੜਿਆ ਇੱਕ ਵੱਡਾ ਕਦਮ ਚੁੱਕਿਆ ਹੈ। ਬੈਂਕ ਨੇ ਐਲਾਨ ਕੀਤਾ ਕਿ ਉਹ ਲਗਭਗ 400 ਸੇਵਾ ਮੁਕਤ ਕਰਮਚਾਰੀਆਂ, ਲਾਭਪਾਤਰੀਆਂ ਅਤੇ ਮੁਲਤਵੀ ਪੈਨਸ਼ਨ ਮੈਂਬਰਾਂ ਦੇ ਪੈਨਸ਼ਨ ਲਾਭਾਂ ਦੀ ਜ਼ਿੰਮੇਵਾਰੀ ਪੂਰੀ ਕਰਨ ਦੇ ਲਈ ਇੱਕ ਸਮੂਹ ਐਨੂਇਟੀ ਕੰਟਰੈਕਟ ਖਰੀਦ ਰਿਹਾ ਹੈ। ਬੈਂਕ ਦੇ ਮੁਤਾਬਕ ਇਹ ਸੌਦਾ ਇੱਕ ਕੈਨੇਡੀਅਨ ਬੀਮਾ ਕੰਪਨੀ ਦੇ ਨਾਲ ਕੀਤਾ ਗਿਆ ਹੈ, ਜਿਸ ਦੇ ਤਹਿਤ ਲਾਰੈਂਟੀਅਨ ਦੀਆਂ ਤਿੰਨ ਰਜਿਸਟਰਡ ਪਰਿਭਾਸ਼ਿਤ ਲਾਭ ਪੈਨਸ਼ਨ ਯੋਜਨਾਵਾਂ ਦੇ ਨਾਲ ਜੁੜੀਆਂ ਲਗਭਗ 60 ਮਿਲੀਅਨ ਡਾਲਰ ਦੀਆਂ ਜ਼ਿੰਮੇਵਾਰੀਆਂ ਅਤੇ ਉਹਨਾਂ ਨਾਲ ਸੰਬੰਧਿਤ ਸੰਪਤੀਆਂ ਬੀਮਾਕਰਤਾ ਨੂੰ ਟ੍ਰਾਂਸਫਰ ਕੀਤੀਆਂ ਜਾਣਗੀਆਂ। ਲਾਰੈਂਟੀਅਨ ਬੈਂਕ ਦਾ ਕਹਿਣਾ ਹੈ ਕਿ ਇਹ ਫੈਸਲਾ ਮੌਜੂਦਾ ਅਤੇ ਭਵਿੱਖੀ ਪੈਨਸ਼ਨਰਾਂ ਦੇ ਲਈ ਇੱਕ ਲਾਭਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਲਿਆ ਗਿਆ ਹੈ। ਇਸ ਮਸੌਦੇ ਤੋਂ ਬਾਅਦ ਸੰਬੰਧਿਤ ਪੈਨਸ਼ਨ ਭੁਗਤਾਨਾਂ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਬੀਮਾਕਰਤਾ ਦੀ ਹੋਵੇਗੀ, ਜਿਸ ਦੇ ਨਾਲ ਲਾਭਪਾਤਰੀਆਂ ਦੇ ਲਈ ਲਗਾਤਾਰ ਅਤੇ ਯਕੀਨੀ ਭੁਗਤਾਨ ਮਿਲਦਾ ਰਹੇਗਾ। ਹਾਲਾਂਕਿ ਬੈਂਕ ਨੇ ਸਾਫ਼ ਕੀਤਾ ਹੈ ਕਿ ਸਰਗਰਮ ਕਰਮਚਾਰੀ ਅਤੇ ਯੋਜਨਾ ਦੇ ਮੌਜੂਦਾ ਭਾਗੀਦਾਰਾਂ ਦੇ ਨਾਲ ਜੁੜੀਆਂ ਪੈਨਸ਼ਨ ਜ਼ਿੰਮੇਵਾਰੀਆਂ ਬੈਂਕ ਦੇ ਕੋਲ ਹੀ ਰਹਿਣਗੀਆਂ। ਉਹਨਾਂ ਦੇ ਪੈਨਸ਼ਨ ਲਾਭਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਬਦੀਲੀ ਨਹੀਂ ਕੀਤੀ ਜਾ ਰਹੀ ਅਤੇ ਇਹ ਪਹਿਲਾਂ ਵਾਂਗ ਹੀ ਜਾਰੀ ਰਹਿਣੀਆਂ ਨੇ। ਸਮਝੌਤੇ ਦੇ ਤਹਿਤ ਸੰਬੰਧਿਤ ਬੀਮਾਕਰਤਾ ਅਪ੍ਰੈਲ ਮਹੀਨੇ ਤੋਂ ਪੈਨਸ਼ਨ ਲਾਭਾਂ ਦੇ ਪ੍ਰਬੰਧਨ ਦੀ ਜ਼ਿੰਮੇਵਾਰੀ ਸੰਭਾਲ ਲਵੇਗਾ। ਬੈਂਕ ਦਾ ਕਹਿਣਾ ਹੈ ਕਿ ਇਸ ਕਦਮ ਦੇ ਨਾਲ ਉਸਦੇ ਗੈਰ ਸੰਚਾਲਨ ਵਿੱਤੀ ਜੋਖਮ ਘਟਣਗੇ ਅਤੇ ਪੈਨਸ਼ਨ ਪ੍ਰਬੰਧਨ ਦੇ ਨਾਲ ਜੁੜੀਆਂ ਪ੍ਰਸ਼ਾਸਨਿਕ ਲਾਗਤਾਂ ਦੇ ਵਿੱਚ ਵੀ ਕਮੀ ਆਵੇਗੀ। ਵਿੱਤੀ ਵਿਸ਼ਲੇਸ਼ਕਾਂ ਦੇ ਮੁਤਾਬਕ ਇਸੇ ਤਰ੍ਹਾਂ ਦੇ ਸਮੂਹ ਐਨੂਇਟੀ ਸੌਦੇ ਬੈਂਕਾਂ ਅਤੇ ਵੱਡੀਆਂ ਕੰਪਨੀਆਂ ਦੇ ਲਈ ਲੰਬੇ ਸਮੇਂ ਦੇ ਪੈਨਸ਼ਨ ਜੋਖਮ ਨੂੰ ਸੰਭਾਲਣ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਮੰਨੇ ਜਾਂਦੇ ਨੇ, ਖਾਸ ਕਰਕੇ ਉਸ ਸਮੇਂ ਜਦੋਂ ਵਿਆਜ ਦਰਾਂ ਅਤੇ ਮਾਰਕੀਟ ਹਾਲਾਤ ਅਨਿਸ਼ਚਿਤ ਰਹਿੰਦੇ ਨੇ। ਇਹ ਐਲਾਨ ਉਸ ਸਮੇਂ ਆਇਆ ਜਦੋਂ Laurentian Bank ਆਪਣੀ ਕਾਰੋਬਾਰੀ ਬਣਤਰ ਦੇ ਵਿੱਚ ਵੱਡੇ ਬਦਲਾਅ ਕਰ ਰਿਹਾ ਹੈ। ਪਿਛਲੇ ਸਾਲ ਦੇ ਅਖੀਰ ਦੇ ਵਿੱਚ ਬੈਂਕ ਨੇ ਆਪਣੇ ਆਪ ਨੂੰ ਵੰਡਣ ਦੀ ਯੋਜਨਾ ਦਾ ਐਲਾਨ ਕੀਤਾ ਸੀ। ਇਸ ਯੋਜਨਾ ਦੇ ਤਹਿਤ ਲੌਰੈਂਟੀਅਨ ਆਪਣੇ ਵਪਾਰਕ ਕਾਰਜਾਂ ਨੂੰ ਫੇਅਰਸਟੋਨ ਬੈਂਕ ਆਫ Canada ਨੂੰ ਵੇਚ ਰਿਹਾ ਹੈ, ਜਦਕਿ ਆਪਣੀ ਪਰਚੂਨ ਅਤੇ ਛੋਟੀ ਵਪਾਰਕ ਇਕਾਈ ਨੂੰ ਨੈਸ਼ਨਲ ਬੈਂਕ ਆਫ Canada ਨੂੰ ਸੌਂਪਿਆ ਜਾ ਰਿਹਾ ਹੈ। ਕੁੱਲ ਮਿਲਾ ਕੇ ਇਹ ਪੈਨਸ਼ਨ ਸੌਦਾ ਤੇ ਵਪਾਰਕ ਪੁਨਰਗਠਨ Laurentian Bank ਦੀ ਲੰਬੇ ਸਮੇਂ ਦੀ ਰਣਨੀਤੀ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਦਾ ਮਕਸਦ ਵਿੱਤੀ ਸਥਿਰਤਾ ਵਧਾਉਣਾ ਅਤੇ ਜੋਖਮ ਘਟਾਉਣਾ ਹੈ। Laurentian Bank of Canada ਨੇ ਆਪਣੇ ਪੈਨਸ਼ਨ ਪ੍ਰਬੰਧ ਦੇ ਨਾਲ ਜੁੜਿਆ ਇੱਕ ਵੱਡਾ ਕਦਮ ਚੁੱਕਿਆ ਹੈ। ਬੈਂਕ ਨੇ ਐਲਾਨ ਕੀਤਾ ਕਿ ਉਹ ਲਗਭਗ 400 ਸੇਵਾ ਮੁਕਤ ਕਰਮਚਾਰੀਆਂ, ਲਾਭਪਾਤਰੀਆਂ ਅਤੇ ਮੁਲਤਵੀ ਪੈਨਸ਼ਨ ਮੈਂਬਰਾਂ ਦੇ ਪੈਨਸ਼ਨ ਲਾਭਾਂ ਦੀ ਜ਼ਿੰਮੇਵਾਰੀ ਪੂਰੀ ਕਰਨ ਦੇ ਲਈ ਇੱਕ ਸਮੂਹ ਐਨੂਇਟੀ ਕੰਟਰੈਕਟ ਖਰੀਦ ਰਿਹਾ ਹੈ। ਬੈਂਕ ਦੇ ਮੁਤਾਬਕ ਇਹ ਸੌਦਾ ਇੱਕ ਕੈਨੇਡੀਅਨ ਬੀਮਾ ਕੰਪਨੀ ਦੇ ਨਾਲ ਕੀਤਾ ਗਿਆ ਹੈ, ਜਿਸ ਦੇ ਤਹਿਤ ਲਾਰੈਂਟੀਅਨ ਦੀਆਂ ਤਿੰਨ ਰਜਿਸਟਰਡ ਪਰਿਭਾਸ਼ਿਤ ਲਾਭ ਪੈਨਸ਼ਨ ਯੋਜਨਾਵਾਂ ਦੇ ਨਾਲ ਜੁੜੀਆਂ ਲਗਭਗ 60 ਮਿਲੀਅਨ ਡਾਲਰ ਦੀਆਂ ਜ਼ਿੰਮੇਵਾਰੀਆਂ ਅਤੇ ਉਹਨਾਂ ਨਾਲ ਸੰਬੰਧਿਤ ਸੰਪਤੀਆਂ ਬੀਮਾਕਰਤਾ ਨੂੰ ਟ੍ਰਾਂਸਫਰ ਕੀਤੀਆਂ ਜਾਣਗੀਆਂ। Laurentian Bank ਦਾ ਕਹਿਣਾ ਹੈ ਕਿ ਇਹ ਫੈਸਲਾ ਮੌਜੂਦਾ ਅਤੇ ਭਵਿੱਖੀ ਪੈਨਸ਼ਨਰਾਂ ਦੇ ਲਈ ਇੱਕ ਲਾਭਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਲਿਆ ਗਿਆ ਹੈ। ਇਸ ਮਸੌਦੇ ਤੋਂ ਬਾਅਦ ਸੰਬੰਧਿਤ ਪੈਨਸ਼ਨ ਭੁਗਤਾਨਾਂ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਬੀਮਾਕਰਤਾ ਦੀ ਹੋਵੇਗੀ, ਜਿਸ ਦੇ ਨਾਲ ਲਾਭਪਾਤਰੀਆਂ ਦੇ ਲਈ ਲਗਾਤਾਰ ਅਤੇ ਯਕੀਨੀ ਭੁਗਤਾਨ ਮਿਲਦਾ ਰਹੇਗਾ। ਹਾਲਾਂਕਿ ਬੈਂਕ ਨੇ ਸਾਫ਼ ਕੀਤਾ ਹੈ ਕਿ ਸਰਗਰਮ ਕਰਮਚਾਰੀ ਅਤੇ ਯੋਜਨਾ ਦੇ ਮੌਜੂਦਾ ਭਾਗੀਦਾਰਾਂ ਦੇ ਨਾਲ ਜੁੜੀਆਂ ਪੈਨਸ਼ਨ ਜ਼ਿੰਮੇਵਾਰੀਆਂ ਬੈਂਕ ਦੇ ਕੋਲ ਹੀ ਰਹਿਣਗੀਆਂ। ਉਹਨਾਂ ਦੇ ਪੈਨਸ਼ਨ ਲਾਭਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਬਦੀਲੀ ਨਹੀਂ ਕੀਤੀ ਜਾ ਰਹੀ ਅਤੇ ਇਹ ਪਹਿਲਾਂ ਵਾਂਗ ਹੀ ਜਾਰੀ ਰਹਿਣੀਆਂ ਨੇ। ਸਮਝੌਤੇ ਦੇ ਤਹਿਤ ਸੰਬੰਧਿਤ ਬੀਮਾਕਰਤਾ ਅਪ੍ਰੈਲ ਮਹੀਨੇ ਤੋਂ ਪੈਨਸ਼ਨ ਲਾਭਾਂ ਦੇ ਪ੍ਰਬੰਧਨ ਦੀ ਜ਼ਿੰਮੇਵਾਰੀ ਸੰਭਾਲ ਲਵੇਗਾ।
ਬੈਂਕ ਦਾ ਕਹਿਣਾ ਹੈ ਕਿ ਇਸ ਕਦਮ ਦੇ ਨਾਲ ਉਸਦੇ ਗੈਰ ਸੰਚਾਲਨ ਵਿੱਤੀ ਜੋਖਮ ਘਟਣਗੇ ਅਤੇ ਪੈਨਸ਼ਨ ਪ੍ਰਬੰਧਨ ਦੇ ਨਾਲ ਜੁੜੀਆਂ ਪ੍ਰਸ਼ਾਸਨਿਕ ਲਾਗਤਾਂ ਦੇ ਵਿੱਚ ਵੀ ਕਮੀ ਆਵੇਗੀ। ਵਿੱਤੀ ਵਿਸ਼ਲੇਸ਼ਕਾਂ ਦੇ ਮੁਤਾਬਕ ਇਸੇ ਤਰ੍ਹਾਂ ਦੇ ਸਮੂਹ ਐਨੂਇਟੀ ਸੌਦੇ ਬੈਂਕਾਂ ਅਤੇ ਵੱਡੀਆਂ ਕੰਪਨੀਆਂ ਦੇ ਲਈ ਲੰਬੇ ਸਮੇਂ ਦੇ ਪੈਨਸ਼ਨ ਜੋਖਮ ਨੂੰ ਸੰਭਾਲਣ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਮੰਨੇ ਜਾਂਦੇ ਨੇ, ਖਾਸ ਕਰਕੇ ਉਸ ਸਮੇਂ ਜਦੋਂ ਵਿਆਜ ਦਰਾਂ ਅਤੇ ਮਾਰਕੀਟ ਹਾਲਾਤ ਅਨਿਸ਼ਚਿਤ ਰਹਿੰਦੇ ਨੇ। ਇਹ ਐਲਾਨ ਉਸ ਸਮੇਂ ਆਇਆ ਜਦੋਂ Laurentian Bank ਆਪਣੀ ਕਾਰੋਬਾਰੀ ਬਣਤਰ ਦੇ ਵਿੱਚ ਵੱਡੇ ਬਦਲਾਅ ਕਰ ਰਿਹਾ ਹੈ। ਪਿਛਲੇ ਸਾਲ ਦੇ ਅਖੀਰ ਦੇ ਵਿੱਚ ਬੈਂਕ ਨੇ ਆਪਣੇ ਆਪ ਨੂੰ ਵੰਡਣ ਦੀ ਯੋਜਨਾ ਦਾ ਐਲਾਨ ਕੀਤਾ ਸੀ। ਇਸ ਯੋਜਨਾ ਦੇ ਤਹਿਤ ਲੋਰੈਂਟੀਅਨ ਆਪਣੇ ਵਪਾਰਕ ਕਾਰਜਾਂ ਨੂੰ ਫੇਅਰਸਟੋਨ ਬੈਂਕ ਆਫ Canada ਨੂੰ ਵੇਚ ਰਿਹਾ ਹੈ, ਜਦਕਿ ਆਪਣੀ ਪਰਚੂਨ ਅਤੇ ਛੋਟੀ ਵਪਾਰਕ ਇਕਾਈ ਨੂੰ ਨੈਸ਼ਨਲ ਬੈਂਕ ਆਫ Canada ਨੂੰ ਸੌਂਪਿਆ ਜਾ ਰਿਹਾ ਹੈ। ਕੁੱਲ ਮਿਲਾ ਕੇ ਇਹ ਪੈਨਸ਼ਨ ਸੌਦਾ ਤੇ ਵਪਾਰਕ ਪੁਨਰਗਠਨ ਲੋਰੈਂਟੀਅਨ ਬੈਂਕ ਦੀ ਲੰਬੇ ਸਮੇਂ ਦੀ ਰਣਨੀਤੀ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਦਾ ਮਕਸਦ ਵਿੱਤੀ ਸਥਿਰਤਾ ਵਧਾਉਣਾ ਅਤੇ ਜੋਖਮ ਘਟਾਉਣਾ ਹੈ। Laurentian Bank of Canada ਨੇ ਆਪਣੇ ਪੈਨਸ਼ਨ ਪ੍ਰਬੰਧ ਦੇ ਨਾਲ ਜੁੜਿਆ ਇੱਕ ਵੱਡਾ ਕਦਮ ਚੁੱਕਿਆ ਹੈ। ਬੈਂਕ ਨੇ ਐਲਾਨ ਕੀਤਾ ਕਿ ਉਹ ਲਗਭਗ 400 ਸੇਵਾ ਮੁਕਤ ਕਰਮਚਾਰੀਆਂ, ਲਾਭਪਾਤਰੀਆਂ ਅਤੇ ਮੁਲਤਵੀ ਪੈਨਸ਼ਨ ਮੈਂਬਰਾਂ ਦੇ ਪੈਨਸ਼ਨ ਲਾਭਾਂ ਦੀ ਜ਼ਿੰਮੇਵਾਰੀ ਪੂਰੀ ਕਰਨ ਦੇ ਲਈ ਇੱਕ ਸਮੂਹ ਐਨੂਇਟੀ ਕੰਟਰੈਕਟ ਖਰੀਦ ਰਿਹਾ ਹੈ। ਬੈਂਕ ਦੇ ਮੁਤਾਬਕ ਇਹ ਸੌਦਾ ਇੱਕ ਕੈਨੇਡੀਅਨ ਬੀਮਾ ਕੰਪਨੀ ਦੇ ਨਾਲ ਕੀਤਾ ਗਿਆ ਹੈ, ਜਿਸ ਦੇ ਤਹਿਤ ਲਾਰੈਂਟੀਅਨ ਦੀਆਂ ਤਿੰਨ ਰਜਿਸਟਰਡ ਪਰਿਭਾਸ਼ਿਤ ਲਾਭ ਪੈਨਸ਼ਨ ਯੋਜਨਾਵਾਂ ਦੇ ਨਾਲ ਜੁੜੀਆਂ ਲਗਭਗ 60 ਮਿਲੀਅਨ ਡਾਲਰ ਦੀਆਂ ਜ਼ਿੰਮੇਵਾਰੀਆਂ ਅਤੇ ਉਹਨਾਂ ਨਾਲ ਸੰਬੰਧਿਤ ਸੰਪਤੀਆਂ ਬੀਮਾਕਰਤਾ ਨੂੰ ਟ੍ਰਾਂਸਫਰ ਕੀਤੀਆਂ ਜਾਣਗੀਆਂ। Laurentian Bank ਦਾ ਕਹਿਣਾ ਹੈ ਕਿ ਇਹ ਫੈਸਲਾ ਮੌਜੂਦਾ ਅਤੇ ਭਵਿੱਖੀ ਪੈਨਸ਼ਨਰਾਂ ਦੇ ਲਈ ਇੱਕ ਲਾਭਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਲਿਆ ਗਿਆ ਹੈ। ਇਸ ਸੌਦੇ ਤੋਂ ਬਾਅਦ ਸੰਬੰਧਿਤ ਪੈਨਸ਼ਨ ਭੁਗਤਾਨਾਂ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਬੀਮਾਕਰਤਾ ਦੀ ਹੋਵੇਗੀ, ਜਿਸ ਦੇ ਨਾਲ ਲਾਭਪਾਤਰੀਆਂ ਦੇ ਲਈ ਲਗਾਤਾਰ ਅਤੇ ਯਕੀਨੀ ਭੁਗਤਾਨ ਮਿਲਦਾ ਰਹੇਗਾ। ਹਾਲਾਂਕਿ ਬੈਂਕ ਨੇ ਸਾਫ਼ ਕੀਤਾ ਹੈ ਕਿ ਸਰਗਰਮ ਕਰਮਚਾਰੀ ਅਤੇ ਯੋਜਨਾ ਦੇ ਮੌਜੂਦਾ ਭਾਗੀਦਾਰਾਂ ਦੇ ਨਾਲ ਜੁੜੀਆਂ ਪੈਨਸ਼ਨ ਜ਼ਿੰਮੇਵਾਰੀਆਂ ਬੈਂਕ ਦੇ ਕੋਲ ਹੀ ਰਹਿਣਗੀਆਂ। ਉਹਨਾਂ ਦੇ ਪੈਨਸ਼ਨ ਲਾਭਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਬਦੀਲੀ ਨਹੀਂ ਕੀਤੀ ਜਾ ਰਹੀ ਅਤੇ ਇਹ ਪਹਿਲਾਂ ਵਾਂਗ ਹੀ ਜਾਰੀ ਰਹਿਣੀਆਂ ਨੇ। ਸਮਝੌਤੇ ਦੇ ਤਹਿਤ ਸੰਬੰਧਿਤ ਬੀਮਾਕਰਤਾ ਅਪ੍ਰੈਲ ਮਹੀਨੇ ਤੋਂ ਪੈਨਸ਼ਨ ਲਾਭਾਂ ਦੇ ਪ੍ਰਬੰਧਨ ਦੀ ਜ਼ਿੰਮੇਵਾਰੀ ਸੰਭਾਲ ਲਵੇਗਾ।